ਸਾਧ ਸੰਗਤ ਜੀ, ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੀ ਜੋ ਨਿੰਦਿਆ ਹੋਈ ਪਿਛਲੇ 20-25 ਸਾਲ ਤੋਂ ਬਹੁਤ ਜ਼ਿਆਦਾ ਹੋ ਰਹੀ ਹੈ, ਉਹ ਤਾਂ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਜਿਸ ਦਾ ਅਸੀਂ ਖੁਲਾਸਾ ਕਰਾਂਗੇ।
ਸਾਧ ਸੰਗਤ ਜੀ, ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੀ ਨਿੰਦਿਆ ਹੋਈ ਪਿਛਲੇ 20-25 ਸਾਲ ਤੋਂ ਬਹੁਤ ਜ਼ਿਆਦਾ ਹੋ ਰਹੀ ਹੈ। ਉਹ ਤਾਂ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਜਿਸ ਦਾ ਅਸੀਂ ਖੁਲਾਸਾ ਕਰਾਂਗੇ।
ਸਾਨੂੰ ਉਸ ਸਾਜ਼ਿਸ਼ ਦਾ ਕੱਲਾ ਕੱਲਾ ਸਾਡੇ ਕੋਲੇ ਅੰਗ ਮੌਜੂਦ ਹੈ, ਕਿੱਥੋਂ ਫੰਡਿੰਗ ਹੁੰਦੀ ਹੈ ਉਹਨਾਂ ਲੋਕਾਂ ਨੂੰ ਤੇ ਉਹ ਲੋਕ ਕਿੱਥੋਂ ਪੈਸਾ ਖਾ ਕੇ ਉਸ ਪੈਸੇ ਦੇ ਬਲਬੂਤੇ 'ਤੇ, ਖਾਧੇ ਹੋਏ ਦੇ ਬਲਬੂਤੇ 'ਤੇ ਦੁਸ਼ਪ੍ਰਚਾਰ ਜੋ ਹੈ, ਜੋ ਗਲਤ ਪ੍ਰਚਾਰ ਜੋ ਹੈ ਬਾਬਾ ਸ਼੍ਰੀ ਚੰਦ ਜੀ ਦੀ ਨਿੰਦਿਆ ਦਾ, ਉਹ ਕਿਉਂ ਕਰਦੇ ਹਨ, ਉਸ ਦੇ ਪਿੱਛੇ ਕਾਰਨ ਕੀ ਹੈ, ਉਹ ਦੱਸਾਂਗੇ ਕਿਸੇ ਸਮੇਂ।
ਸਾਨੂੰ ਉਸ ਸਾਜ਼ਿਸ਼ ਦਾ ਕੱਲਾ ਕੱਲਾ ਸਾਡੇ ਕੋਲੇ ਅੰਗ ਮੌਜੂਦ ਹੈ, ਕਿੱਥੋਂ ਫੰਡਿੰਗ ਹੁੰਦੀ ਹੈ ਉਹਨਾਂ ਲੋਕਾਂ ਨੂੰ, ਤੇ ਉਹ ਲੋਕ ਕਿੱਥੋਂ ਪੈਸਾ ਖਾ ਕੇ ਉਸ ਪੈਸੇ ਦੇ ਬਲ ਖਾਧੇ ਹੋਏ ਦੇ ਬਲ ਬੂਤੇ ਤੇ ਦੁਸ਼ਪ੍ਰਚਾਰ ਜੋ ਹੈ, ਜੋ ਗਲਤ ਪ੍ਰਚਾਰ ਜੋ ਹੈ ਬਾਬਾ ਸ਼੍ਰੀ ਚੰਦ ਜੀ ਦੀ ਨਿੰਦਿਆ ਦਾ, ਕਿਉਂ ਕਰਦੇ ਹਨ, ਉਸ ਦੇ ਪਿੱਛੇ ਕਾਰਨ ਕੀ ਹੈ, ਉਹ ਦੱਸਾਂਗੇ ਕਿਸੇ।
ਪਰ ਅੱਜ ਇੱਕ ਮੇਨ ਗੱਲ ਤੁਹਾਨੂੰ ਦੱਸਣ ਲੱਗੇ ਹਾਂ।
ਅੱਜ ਇੱਕ ਮੇਨ ਗੱਲ ਤੁਹਾਨੂੰ ਦੱਸਣ ਲੱਗੇ ਹਾਂ।
ਬਾਬਾ ਸ਼੍ਰੀ ਚੰਦ ਜੀ ਦੀ ਨਿੰਦਿਆ ਹੋਈ, ਦੁਸ਼ਮਣ ਨੇ ਲੱਖ ਸਾਜ਼ਿਸ਼ਾਂ ਕਰ ਦਿੱਤੀਆਂ, ਪਰ ਜੋ ਬਾਬਾ ਸ਼੍ਰੀ ਚੰਦ ਜੀ ਨੂੰ ਪਿਓ ਮੰਨਦੇ ਸੀ, ਪਿਤਾ ਮੰਨਦੇ ਸੀ, ਉਹ ਲੋਕ ਕੌਣ ਸੀ?
ਬਾਬਾ ਸ਼੍ਰੀ ਚੰਦ ਜੀ ਦੀ ਨਿੰਦਿਆ ਹੋਈ, ਦੁਸ਼ਮਣ ਨੇ ਲੱਖ ਸਾਜ਼ਿਸ਼ਾਂ ਕਰ ਦਿੱਤੀਆਂ, ਪਰ ਜੋ ਬਾਬਾ ਸ਼੍ਰੀ ਚੰਦ ਜੀ ਨੂੰ ਪਿਓ ਮੰਨਦੇ ਸੀ, ਪਿਤਾ ਮੰਨਦੇ ਸੀ, ਉਹ ਲੋਕ ਕੌਣ ਸੀ?
ਤੁਸੀਂ ਮੰਨਦੇ ਹੋ ਸੰਗਤ?
ਤੁਸੀਂ ਮੰਨਦੇ ਹੋ ਸੰਗਤ?
ਸੰਗਤ ਜੋ ਹੈ ਬਾਬਾ ਸ਼੍ਰੀ ਚੰਦ ਜੀ ਨੂੰ ਪਿਤਾ ਮੰਨਦੀ ਹੈ, ਪਿਓ ਮੰਨਦੀ ਹੈ, ਪਰ ਜੋ ਸਾਧ ਬੈਠਾ ਡੇਰੇ ਦੇ ਵਿੱਚ ਉਹ ਤਾਂ ਇਹ ਦਾਅਵਾ ਕਰਦਾ ਕਿ ਮੈਂ ਤਾਂ ਬਾਬਾ ਸ਼੍ਰੀ ਚੰਦ ਜੀ ਦੇ ਨਾਲ ਨਾਲ ਹਾਂ, ਬਾਬਾ ਸ਼੍ਰੀ ਚੰਦ ਜੀ ਤਾਂ ਮੇਰੇ ਨਾਲ ਨਾਲ ਆ, ਮੇਰੇ ਪਿਓ ਨੇ, ਮੇਰੇ ਫਕੀਰ ਨੇ,
ਸੰਗਤ ਜੋ ਹੈ ਬਾਬਾ ਸ਼੍ਰੀ ਚੰਦ ਜੀ ਨੂੰ ਪਿਤਾ ਮੰਨਦੀ ਹੈ, ਪਿਓ ਮੰਨਦੀ ਹੈ, ਪਰ ਜੋ ਸਾਧ ਬੈਠਾ ਡੇਰੇ ਦੇ ਵਿੱਚ ਉਹ ਤਾਂ ਇਹ ਦਾਅਵਾ ਕਰਦਾ ਕਿ ਮੈਂ ਤਾਂ ਬਾਬਾ ਸ਼੍ਰੀ ਚੰਦ ਜੀ ਦੇ ਨਾਲ ਨਾਲ ਹਾਂ, ਬਾਬਾ ਸ਼੍ਰੀ ਚੰਦ ਜੀ ਤਾਂ ਮੇਰੇ ਨਾਲ ਨਾਲ ਆ, ਮੇਰੇ ਪਿਓ ਨੇ, ਮੇਰੇ ਫਕੀਰ ਨੇ,
ਗੁਰੂ ਨੇ ਮੇਰੇ।
ਗੁਰੂ ਨੇ ਮੇਰੇ।
ਪਰ ਜਦੋਂ ਬਾਬਾ ਸ਼੍ਰੀ ਚੰਦ ਜੀ ਦੀ ਨਿੰਦਿਆ ਹੋਈ, ਉਦੋਂ ਉਹ ਪਿਆਰ, ਉਹ ਦਿਖਾਵਾ ਜੋ ਬਾਬਾ ਸ਼੍ਰੀ ਚੰਦ ਜੀ ਦੇ ਨਾਂ ਦਾ ਸੀ, ਉਹ ਸਾਰਾ ਜ਼ੀਰੋ ਹੋ ਕੇ ਰਹਿ ਗਿਆ।
ਪਰ ਜਦੋਂ ਬਾਬਾ ਸ਼੍ਰੀ ਚੰਦ ਜੀ ਦੀ ਨਿੰਦਿਆ ਹੋਈ, ਉਦੋਂ ਉਹ ਪਿਆਰ, ਦਿਖਾਵਾ ਜੋ ਬਾਬਾ ਸ਼੍ਰੀ ਚੰਦ ਜੀ ਦੇ ਨਾਂ ਦਾ ਸੀ, ਉਹ ਸਾਰਾ ਜ਼ੀਰੋ ਹੋ ਕੇ ਰਹਿ ਗਿਆ।
ਉਸ ਪਾਸੇ ਕੋਈ ਵੀ ਨਹੀਂ ਆ ਕੇ ਖੜਾ।
ਉਸ ਪਾਸੇ ਕੋਈ ਵੀ ਨਹੀਂ ਆ ਕੇ ਖੜਾ।
ਜਿੰਨੇ ਬਾਬਾ ਸ਼੍ਰੀ ਚੰਦ ਜੀ ਦੇ ਨਾਮ ਤੇ ਸਾਧ ਰੋਟੀ ਚਲਾ ਰਹੇ ਸੀ, ਜਿੰਨੇ ਤਵੀਤ ਧਾਗੇ ਬਾਬਾ ਸ਼੍ਰੀ ਚੰਦ ਜੀ ਦੇ ਨਾਮ ਤੇ ਡੇਰੇ ਤੇ ਬੈਠੇ ਸੀ, ਧੂਣਿਆਂ ਲਾਉਂਦੇ ਸੀ, ਲੋਕਾਂ ਨੂੰ ਤਵੀਤ ਧਾਗੇ ਦਿੰਦੇ ਸੀ, ਉਹਨਾਂ ਦੇ ਵਿੱਚੋਂ ਬਹੁਤੇ ਬਹੁਤੇ ਜੰਤਰਾਂ ਮੰਤਰਾਂ ਤੋਂ ਕੰਮ ਲੈਂਦੇ ਸੀ, ਉਹਨਾਂ ਜੰਤਰਾਂ ਮੰਤਰਾਂ ਤੋਂ ਲੈਂਦੇ ਸੀ ਜੋ ਬਾਬਾ ਸ਼੍ਰੀ ਚੰਦ ਜੀ ਦੇ ਹੈ ਹੀ ਨਹੀਂ, ਜਿਹਦੇ ਨਾਲ ਨਾ ਤਾਂ ਬਾਬਾ ਸ਼੍ਰੀ ਚੰਦ ਜੀ ਦਾ ਪੁੱਛਾਂ ਦੇ ਨਾਲ ਮਤਲਬ, ਨਾ ਚੌਂਕੀਆਂ ਦੇ ਨਾਲ ਮਤਲਬ, ਨਾ ਕੋਈ ਗੱਦੀਆਂ ਦੇ ਨਾਲ ਮਤਲਬ, ਨਾ ਤਵੀਤਾਂ ਧਾਗਿਆਂ ਨਾਲ ਮਤਲਬ ਹੈ।
ਜਿੰਨੇ ਬਾਬਾ ਸ਼੍ਰੀ ਚੰਦ ਜੀ ਦੇ ਨਾਮ ਤੇ ਸਾਧ ਰੋਟੀ ਚਲਾ ਰਹੇ ਸੀ, ਜਿੰਨੇ ਤਵੀਤ ਧਾਗੇ ਬਾਬਾ ਸ਼੍ਰੀ ਚੰਦ ਜੀ ਦੇ ਨਾਮ ਤੇ ਡੇਰੇ ਤੇ ਬੈਠੇ ਸੀ, ਧੂਣੀਆਂ ਲਾਉਂਦੇ ਸੀ, ਲੋਕਾਂ ਨੂੰ ਤਵੀਤ ਧਾਗੇ ਦਿੰਦੇ ਸੀ, ਉਹਨਾਂ ਦੇ ਵਿੱਚੋਂ ਬਹੁਤੇ ਬਹੁਤੇ ਜੰਤਰਾਂ ਮੰਤਰਾਂ ਤੋਂ ਕੰਮ ਲੈਂਦੇ ਸੀ, ਉਹਨਾਂ ਜੰਤਰਾਂ ਮੰਤਰਾਂ ਤੋਂ ਲੈਂਦੇ ਸੀ ਜੋ ਬਾਬਾ ਸ਼੍ਰੀ ਚੰਦ ਦੇ ਹੈ ਹੀ ਨਹੀਂ, ਜਿਹਨਾਂ ਨਾਲ ਨਾ ਤਾਂ ਬਾਬਾ ਸ਼੍ਰੀ ਚੰਦ ਜੀ ਦਾ ਪੁੱਛਾਂ ਦੇ ਨਾਲ ਮਤਲਬ, ਨਾ ਚੌਂਕੀਆਂ ਦੇ ਨਾਲ ਮਤਲਬ, ਨਾ ਗੱਦੀਆਂ ਦੇ ਨਾਲ ਮਤਲਬ, ਨਾ ਤਵੀਤਾਂ ਧਾਗਿਆਂ ਨਾਲ ਮਤਲਬ ਹੈ।
ਬਾਬਾ ਸ਼੍ਰੀ ਚੰਦ ਮਹਾਰਾਜ ਜੀ ਤਾਂ ਸਿੱਧੀ ਕਿਰਪਾ ਕਰਨ ਵਾਲੇ ਹਨ, ਸਮਰੱਥ ਹਨ, ਸਰਬ ਤਾਕਤਾਂ ਦੇ ਸਵਾਮੀ ਹਨ, ਮਾਲਕ ਹਨ।
ਬਾਬਾ ਸ਼੍ਰੀ ਚੰਦ ਮਹਾਰਾਜ ਜੀ ਤਾਂ ਸਿੱਧੀ ਕਿਰਪਾ ਕਰਨ ਵਾਲੇ ਹਨ, ਸਮਰੱਥ ਹਨ, ਸਰਬ ਤਾਕਤਾਂ ਦੇ ਸਵਾਮੀ ਹਨ, ਮਾਲਕ ਹਨ।
ਪਰ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਨਾਮ ਤੇ ਜਿਹੜੇ ਰੋਟੀ ਚਲਾਉਂਦੇ ਸੀ, ਜਿਹੜੇ ਤੋਰੀ ਫੁਲਕਾ ਚਲਾਉਂਦੇ ਨੇ, ਅੱਜ ਵੀ ਚਲਾ ਰਹੇ ਨੇ, ਹਾਥੀ ਘੋੜੇ ਖਰੀਦ ਰਹੇ ਨੇ ਮਹਿੰਗੇ ਮਹਿੰਗੇ, ਉਹ ਬਾਬਾ ਸ਼੍ਰੀ ਚੰਦ ਜੀ ਦੇ ਨਾਲ ਉਦੋਂ ਕਿਉਂ ਨਹੀਂ ਖੜੇ ਜਦੋਂ ਬਾਬਾ ਸ਼੍ਰੀ ਚੰਦ ਜੀ ਦੀ ਨਿੰਦਿਆ ਹੋਈ?
ਪਰ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਨਾਮ ਤੇ ਜਿਹੜੇ ਰੋਟੀ ਚਲਾਉਂਦੇ ਸੀ, ਜਿਹੜੇ ਤੋਰੀ ਫੁਲਕਾ ਚਲਾਉਂਦੇ ਨੇ, ਅੱਜ ਵੀ ਚਲਾ ਰਹੇ ਨੇ, ਹਾਥੀ ਘੋੜੇ ਖਰੀਦ ਰਹੇ ਨੇ ਮਹਿੰਗੇ ਮਹਿੰਗੇ, ਉਹ ਬਾਬਾ ਸ਼੍ਰੀ ਚੰਦ ਜੀ ਦੇ ਨਾਲ ਕਿਉਂ ਨਹੀਂ ਖੜੇ ਜਦੋਂ ਬਾਬਾ ਸ਼੍ਰੀ ਚੰਦ ਜੀ ਦੀ ਨਿੰਦਿਆ ਹੋਈ?
ਅਗਰ ਉਹ ਬਾਬਾ ਸ਼੍ਰੀ ਚੰਦ ਜੀ ਨੂੰ ਪਿਤਾ ਮੰਨਦੇ ਸੀ, ਪਿਓ ਮੰਨਦੇ ਸੀ, ਗੁਰੂ ਮੰਨਦੇ ਸੀ, ਤਾਂ ਬਾਬਾ ਸ਼੍ਰੀ ਚੰਦ ਜੀ ਲਈ ਕਿਉਂ ਨਹੀਂ ਖੜੇ ਹੋਏ?
ਅਗਰ ਉਹ ਬਾਬਾ ਸ਼੍ਰੀ ਚੰਦ ਜੀ ਨੂੰ ਪਿਤਾ ਮੰਨਦੇ ਸੀ, ਪਿਓ ਮੰਨਦੇ ਸੀ, ਗੁਰੂ ਮੰਨਦੇ ਸੀ, ਬਾਬਾ ਸ਼੍ਰੀ ਚੰਦ ਜੀ ਲਈ ਕਿਉਂ ਨਹੀਂ ਖੜੇ ਹੋਏ?
ਕੁੱਤੇ ਨੂੰ ਵੀ ਇੱਕ ਆਪਾਂ ਰੋਟੀ ਪਾਉਂਦੇ ਰਹੀਏ, ਉਹ ਕੁੱਤਾ ਵੀ ਸਾਡੇ ਲਈ ਭੌਂਕਦਾ ਹੈ, ਸਾਰੀ ਰਾਤ ਵਿਚਾਰਾ ਦਰਵਾਜ਼ੇ ਤੇ ਬੈਠਾ ਰਹਿੰਦਾ ਹੈ।
ਕੁੱਤੇ ਨੂੰ ਵੀ ਇੱਕ ਆਪਾਂ ਰੋਟੀ ਪਾਉਂਦੇ ਰਹੀਏ, ਕੁੱਤਾ ਵੀ ਸਾਡੇ ਲਈ ਭੌਂਕਦਾ ਹੈ, ਸਾਰੀ ਰਾਤ ਵਿਚਾਰਾ ਦਰਵਾਜ਼ੇ ਤੇ ਬੈਠਾ ਰਹਿੰਦਾ ਹੈ।
ਪਰ ਇਹ ਲੋਕ ਤਾਂ ਕੁੱਤਿਆਂ ਤੋਂ ਵੀ ਭੈੜੇ ਹੋ ਗਏ ਜਿਹੜੇ ਬਾਬਾ ਸ਼੍ਰੀ ਚੰਦ ਜੀ ਦੇ ਨਾਮ ਤੇ ਸੰਗਤ ਦਾ ਚੜ੍ਹਾਵਾ ਖਾਂਦੇ ਨੇ ਤੇ ਬਾਬਾ ਸ਼੍ਰੀ ਚੰਦ ਜੀ ਲਈ ਖੜ੍ਹ ਨਹੀਂ ਸਕੇ ਉਸ ਸਮੇਂ ਜਦੋਂ ਬਾਬਾ ਸ਼੍ਰੀ ਚੰਦ ਜੀ ਦੇ ਵਿਰੁੱਧ ਢੱਡਰੀਆਂ ਵਾਲੇ ਨੇ ਦੁਸ਼ਟ ਪ੍ਰਚਾਰ ਕੀਤਾ, ਜਦੋਂ ਮਸ਼ੀਨਰੀਆਂ ਨੇ ਦੁਸ਼ਟ ਪ੍ਰਚਾਰ ਕੀਤਾ, ਮਸ਼ੀਨਰੀਆਂ ਨੇ ਸਾਰੇ ਜਿੰਨਿਆਂ ਤੋਂ ਆਪਣੇ ਪ੍ਰਚਾਰਕਾਂ ਤੋਂ ਬਾਬਾ ਸ਼੍ਰੀ ਚੰਦ ਜੀ ਦੇ ਵਿਰੁੱਧ ਗਲਤ ਪ੍ਰਚਾਰ ਕਰਵਾਇਆ, ਉਹ ਸਾਰੇ ਦੇ ਸਾਰੇ ਉਹਨਾਂ ਦੇ ਇੱਕ ਵੀ ਵਿਰੁੱਧ ਕੋਈ ਸਾਧ ਆ ਕੇ ਖੜਾ ਨਹੀਂ ਹੋ ਸਕਿਆ, ਕੋਈ ਪਖੰਡੀ ਆ ਕੇ ਖੜਾ ਨਹੀਂ ਹੋ ਸਕਿਆ ਜੋ ਆਪਣੇ ਆਪ ਨੂੰ ਬਾਬਾ ਸ਼੍ਰੀ ਚੰਦ ਜੀ ਦਾ ਸੰਤ ਅਖਵਾਉਂਦਾ ਸੀ, ਜੋ ਬਾਬਾ ਸ਼੍ਰੀ ਚੰਦ ਜੀ ਦਾ ਬ੍ਰਹਮ ਗਿਆਨੀ ਅਖਵਾਉਂਦਾ ਸੀ ਕਿ ਮੈਂ ਬ੍ਰਹਮ ਗਿਆਨੀ ਹਾਂ, ਜੋ ਸੰਗਤ ਦੇ ਵਿੱਚ ਕਰਾਮਾਤੀ ਕਹਾ ਰਿਹਾ ਸੀ, ਜੋ ਸਭ ਤੋਂ ਵੱਡਾ ਫਕੀਰ ਕਹਾ ਰਿਹਾ ਸੀ ਕਿ ਮੇਰੇ ਵਰਗਾ ਫਕੀਰ ਹੀ ਨਹੀਂ, ਹਾਥੀਆਂ ਤੇ ਚੜ੍ਹ ਚੜ੍ਹ ਦਿਖਾਉਂਦਾ ਸੀ ਕਿ ਮੈਂ ਐਡੀਆਂ ਤਾਕਤਾਂ ਦਾ ਮਾਲਕ ਹਾਂ, ਮੈਂ ਅੱਜ ਹਾਥੀਆਂ ਤੇ ਚੜ੍ਹਦਾ ਹਾਂ, ਹਾਥੀ ਕਿਹੜਾ ਪੱਲਿਓਂ ਖਰੀਦ ਲਏ?
ਪਰ ਇਹ ਲੋਕ ਤਾਂ ਕੁੱਤਿਆਂ ਤੋਂ ਵੀ ਭੈੜੇ ਹੋ ਗਏ ਜਿਹੜੇ ਬਾਬਾ ਸ਼੍ਰੀ ਚੰਦ ਜੀ ਦੇ ਨਾਮ ਤੇ ਸੰਗਤ ਦਾ ਚੜਾਵਾ ਖਾਂਦੇ ਨੇ ਤੇ ਬਾਬਾ ਸ਼੍ਰੀ ਚੰਦ ਜੀ ਲਈ ਖੜ੍ਹ ਨਹੀਂ ਸਕੇ ਉਸ ਸਮੇਂ ਜਦੋਂ ਬਾਬਾ ਸ਼੍ਰੀ ਚੰਦ ਜੀ ਦੇ ਵਿਰੁੱਧ ਢੱਡਰੀਆਂ ਵਾਲੇ ਨੇ ਦੁਸ਼ਟ ਪ੍ਰਚਾਰ ਕੀਤਾ, ਜਦੋਂ ਮਸ਼ੀਨਰੀਆਂ ਨੇ ਦੁਸ਼ਟ ਪ੍ਰਚਾਰ ਕੀਤਾ, ਮਸ਼ੀਨਰੀਆਂ ਨੇ ਸਾਰੇ ਜਿੰਨਿਆਂ ਤੋਂ ਆਪਣੇ ਪ੍ਰਚਾਰਕਾਂ ਤੋਂ ਬਾਬਾ ਸ਼੍ਰੀ ਚੰਦ ਜੀ ਦੇ ਵਿਰੁੱਧ ਗਲਤ ਪ੍ਰਚਾਰ ਕਰਵਾਇਆ, ਸਾਰੇ ਉਹਨਾਂ ਦੇ ਇੱਕ ਵੀ ਵਿਰੁੱਧ ਕੋਈ ਸਾਧ ਆ ਕੇ ਖੜਾ ਨਹੀਂ ਹੋ ਸਕਿਆ, ਕੋਈ ਪਖੰਡੀ ਆ ਕੇ ਖੜਾ ਨਹੀਂ ਹੋ ਸਕਿਆ ਜੋ ਆਪਣੇ ਆਪ ਨੂੰ ਬਾਬਾ ਸ਼੍ਰੀ ਚੰਦ ਜੀ ਦਾ ਸੰਤ ਅਖਵਾਉਂਦਾ ਸੀ, ਜੋ ਬਾਬਾ ਸ਼੍ਰੀ ਚੰਦ ਜੀ ਦਾ ਬ੍ਰਹਮ ਗਿਆਨੀ ਅਖਵਾਉਂਦਾ ਸੀ ਕਿ ਮੈਂ ਬ੍ਰਹਮ ਗਿਆਨੀ ਹਾਂ, ਜੋ ਸੰਗਤ ਦੇ ਵਿੱਚ ਕਰਾਮਾਤੀ ਕਹਾ ਰਿਹਾ ਸੀ, ਜੋ ਸਭ ਤੋਂ ਵੱਡਾ ਫਕੀਰ ਕਹਾ ਰਿਹਾ ਸੀ ਕਿ ਮੇਰੇ ਵਰਗਾ ਫਕੀਰ ਹੀ ਨਹੀਂ, ਹਾਥੀਆਂ ਤੇ ਚੜ੍ਹ ਚੜ੍ਹ ਦਿਖਾਉਂਦਾ ਸੀ ਕਿ ਮੈਂ ਐਡੀਆਂ ਤਾਕਤਾਂ ਦਾ ਮਾਲਕ ਹਾਂ, ਮੈਂ ਅੱਜ ਹਾਥੀਆਂ ਤੇ ਚੜ੍ਹਦਾ, ਹਾਥੀ ਕਿਹੜਾ ਪੱਲਿਓਂ ਖਰੀਦ ਲਏ।
ਬਾਬਾ ਸ਼੍ਰੀ ਚੰਦ ਜੀ ਦੀ ਸੰਗਤ ਦਾ ਪੈਸਾ ਸੀ, ਚੜ੍ਹਾਵੇ ਤੇ ਹਾਥੀ ਖਰੀਦ ਲਏ, ਐਸ਼ਾਂ ਆਪਦੀਆਂ ਕਰਦੇ ਰਹੇ।
ਬਾਬਾ ਸ਼੍ਰੀ ਚੰਦ ਜੀ ਦੀ ਸੰਗਤ ਦਾ ਪੈਸਾ ਸੀ, ਚੜਾਵੇ ਤੇ ਹਾਥੀ ਖਰੀਦ ਲਏ, ਐਸ਼ਾਂ ਆਪਦੀਆਂ ਕਰਦੇ ਰਹੇ।
ਜਦੋਂ ਬਾਬਾ ਸ਼੍ਰੀ ਚੰਦ ਜੀ ਨਾਲ ਖੜਨ ਦੀ ਗੱਲ ਆਈ ਕਿ ਭਾਈ ਨਾਮ ਵਰਤਿਆ, ਚੱਲ ਤੂੰ ਨਾਮ ਵੀ ਵਰਤ ਲਿਆ, ਤੁਸੀਂ ਲੁੱਟ ਕੇ ਵੀ ਖਾ ਗਏ ਬਾਬਾ ਸ਼੍ਰੀ ਚੰਦ ਜੀ ਦੇ ਨਾਮ ਤੇ ਸੰਗਤ ਨੂੰ, ਤਵੀਤਾਂ ਧਾਗਿਆਂ ਦੇ ਨਾਮ ਤੇ ਲੁੱਟ ਕੇ ਖਾ ਗਏ।
ਜਦੋਂ ਬਾਬਾ ਸ਼੍ਰੀ ਚੰਦ ਜੀ ਨਾਲ ਖੜਨ ਦੀ ਗੱਲ ਆਈ ਕਿ ਭਾਈ ਨਾਮ ਵਰਤਿਆ, ਚੱਲ ਤੂੰ ਨਾਮ ਵੀ ਵਰਤ ਲਿਆ, ਤੁਸੀਂ ਲੁੱਟ ਕੇ ਵੀ ਖਾ ਗਏ ਬਾਬਾ ਸ਼੍ਰੀ ਚੰਦ ਜੀ ਦੇ ਨਾਮ ਤੇ ਸੰਗਤ ਨੂੰ, ਧਾਗਿਆਂ ਦੇ ਨਾਮ ਤੇ ਲੁੱਟ ਕੇ ਖਾ ਗਏ।
ਉਹਦਾ ਨਾਮ ਵਰਤੀ ਗਏ, ਕਿਉਂਕਿ ਉਹਦੀ ਕਲਾ ਹੀ ਐਡੀ ਆ, ਉਹਦਾ ਨਾਮ ਵੇਚ-ਵੇਚ ਤੁਸੀਂ ਖਾ ਗਏ, ਲੋਕਾਂ ਨੂੰ ਭਰੋਸਾ ਹੋ ਜਾਂਦਾ।
ਉਹਦਾ ਨਾਮ ਵਰਤੀ ਗਏ, ਨਾਮ ਵੇਚ ਵੇਚ ਤੁਸੀਂ ਖਾ ਗਏ, ਭਰੋਸਾ ਹੋ ਜਾਂਦਾ।
ਪਰ ਤੁਸੀਂ ਖੜ੍ਹ ਤਾਂ ਜਾਂਦੇ।
ਖੜਤਾ ਜਾਂਦੇ।
ਜਦੋਂ ਬਾਬਾ ਜੀ ਦੀ ਨਿੰਦਿਆ ਹੋਈ ਆ ਉਦੋਂ ਕਿੱਥੇ ਸੀ ਤੁਸੀਂ?
ਜਦੋਂ ਬਾਬਾ ਜੀ ਨਿੰਦਿਆ ਹੋਈ ਉਦੋਂ ਕਿੱਥੇ ਸੀ ਤੁਸੀਂ?
ਖੜ੍ਹ ਤਾਂ ਜਾਂਦੇ ਤੁਸੀਂ, ਹਾਂ ਦਾ ਨਾਅਰਾ ਤਾਂ ਮਾਰ ਦਿੰਦੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਲਈ।
ਖੜਤਾ ਜਾਂਦੇ, ਨਾਰਾ ਤਾਂ ਮਾਰ ਦਿੰਦੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਲਈ।
ਤੁਹਾਡੇ ਨਾਲੋਂ ਚੰਗਾ ਤਾਂ ਮਲੇਰਕੋਟਲੇ ਵਾਲੇ ਨਵਾਬ ਹੋਇਆ ਜਿਹਨੇ ਸਾਹਿਬਜ਼ਾਦਿਆਂ ਦੇ ਵੀ ਹਾਂ ਦਾ ਨਾਅਰਾ ਮਾਰਤਾ, ਨਾਲੇ ਉਹਦਾ ਧਰਮ ਦੂਸਰਾ ਸੀ, ਮਜ਼ਹਬ ਦੂਸਰਾ ਸੀ।
ਤੁਹਾਡੇ ਨਾਲੋਂ ਚੰਗਾ ਤਾਂ ਮਲੇਰਕੋਟਲੇ ਵਾਲਾ ਨਵਾਬ ਹੋਇਆ ਜਿਹਨੇ ਦਾ ਨਾਰਾ ਮਾਰਤਾ, ਨਾਲੇ ਉਹਦਾ ਧਰਮ ਦੂਸਰਾ ਸੀ, ਮਜ਼ਹਬ ਦੂਸਰਾ ਸੀ।
ਤੁਸੀਂ ਤਾਂ ਬਾਬਾ ਸ਼੍ਰੀ ਚੰਦ ਜੀ ਦੇ ਨਾਂ 'ਤੇ ਖਾ ਰਹੇ ਸੀ।
ਬਾਬਾ ਸ਼੍ਰੀ ਚੰਦ ਜੀ ਦੇ ਨਾਂ ਤੇ ਖਾ ਰਹੇ ਸੀ।
ਬਾਬਾ ਸ਼੍ਰੀ ਚੰਦ ਜੀ ਦੇ ਨਾਂ 'ਤੇ ਤੁਸੀਂ ਜ਼ਮੀਨਾਂ ਖਰੀਦ ਖਰੀਦ 150-150, 200-200 ਕਿੱਲਾ ਸੰਗਤ ਦਾ ਖਾ ਖਾ ਕੇ ਹਰਾਮ ਕਰ ਦਿੱਤਾ।
ਬਾਬਾ ਸ਼੍ਰੀ ਚੰਦ ਜੀ ਦੇ ਨਾਂ ਤੇ ਜ਼ਮੀਨਾਂ ਖਰੀਦ ਕੇ 150 200 ਕਿੱਲਾ ਸੰਗਤ ਦਾ ਖਾ ਖਾ ਕੇ ਹਰਾਮ ਕਰ ਦਿੱਤਾ।
ਇਹਨਾਂ ਦੀ ਜਾਂਚ ਕੀਤੀ ਜਾਵੇ ਸਾਰੇ ਸਾਧਾਂ ਦੀ ਤਾਂ ਪਤਾ ਲੱਗ ਜੂ ਕਿੰਨੀਆਂ ਜ਼ਮੀਨਾਂ ਖਾਧੀਆਂ ਨੇ, ਕਿੰਨੀਆਂ 'ਤੇ ਕਬਜ਼ੇ ਕਰੀ ਬੈਠੇ ਨੇ, ਕਿੰਨੀਆਂ ਤੋਂ ਰੋਟੀ ਚੱਲ ਰਹੀ ਹੈ ਇਹਨਾਂ ਦੀ, ਸੰਗਤ ਦਾ ਕਿੰਨਾ ਚੜ੍ਹਾਵਾ ਚੜ੍ਹਵਾਉਂਦੇ ਨੇ।
ਇਹਨਾਂ ਦੀ ਜਾਂਚ ਕੀਤੀ ਜਾਵੇ, ਸਾਰੇ ਸਾਧਾਂ ਦੀ ਤਾਂ ਪਤਾ ਲੱਗ ਕਿੰਨੀਆਂ ਜ਼ਮੀਨਾਂ ਖਾਧੀਆਂ ਨੇ, ਕਿੰਨੀਆਂ ਤੇ ਕਬਜ਼ੇ ਕਰੀ ਬੈਠੇ ਨੇ, ਕਿੰਨੀਆਂ ਤੋਂ ਰੋਟੀ ਚੱਲ ਰਹੀ ਹੈ ਇਹਨਾਂ ਦੀ, ਸੰਗਤ ਦਾ ਕਿੰਨਾ ਚੜਾਵਾ ਚੜਵਾਉਂਦੇ ਨੇ।
ਅਤੇ ਕੀਤਾ ਕੀ ਬਾਬਾ ਸ਼੍ਰੀ ਚੰਦ ਜੀ ਦੇ ਲਈ?
ਕੀਤਾ ਕੀ ਬਾਬਾ ਸ਼੍ਰੀ ਚੰਦ ਜੀ ਕੀ ਪ੍ਰਚਾਰ ਕੀਤਾ?
ਕੀ ਪ੍ਰਚਾਰ ਕੀਤਾ? ਪਿੰਡਾਂ ਦੇ ਵਿੱਚ ਉਤਰ ਕੇ ਪ੍ਰਚਾਰ ਕੀਤਾ।
ਪਿੰਡਾਂ ਦੇ ਵਿੱਚ ਉਤਰ ਕੇ ਪ੍ਰਚਾਰ ਕੀਤਾ।
ਇੱਥੋਂ ਤੱਕ ਕਿ 99% ਨੂੰ ਬਾਬਾ ਸ਼੍ਰੀ ਚੰਦ ਜੀ ਦੇ ਅਸਲੀ ਗੁਰੂ ਦਾ ਨਾਮ ਨਹੀਂ ਪਤਾ ਹੈ ਇਹਨਾਂ ਨੂੰ।
ਇੱਥੋਂ ਤੱਕ 99% ਨੂੰ ਬਾਬਾ ਸ਼੍ਰੀ ਚੰਦ ਜੀ ਦੇ ਗੁਰੂ ਦਾ ਨਾਮ ਨਹੀਂ ਪਤਾ ਹੈ ਇਹਨਾਂ ਨੂੰ।
ਕਿਉਂ?
ਕਿਉਂ?
ਕਿਉਂਕਿ ਇਹਨਾਂ ਨੂੰ ਜਾਣਨ ਦੀ ਲੋੜ ਨਹੀਂ।
ਕਿਉਂਕਿ ਇਹਨਾਂ ਨੂੰ ਜਾਣਨ ਦੀ ਲੋੜ ਨਹੀਂ।
ਇਹਨਾਂ ਦੀ ਬਾਂਗ ਡੋਰ ਪੰਜਾਬ ਦੇ ਵਿੱਚ, ਪੰਜਾਬ ਬਾਬਾ ਸ਼੍ਰੀ ਚੰਦ ਜੀ ਦੇ ਹੱਥ ਦੇ ਵਿੱਚ ਨਹੀਂ।
ਇਹਨਾਂ ਦੀ ਬਾਗ ਡੋਰ ਪੰਜਾਬ ਦੇ ਵਿੱਚ, ਪੰਜਾਬ ਬਾਬਾ ਸ਼੍ਰੀ ਚੰਦ ਜੀ ਦੇ ਹੱਥ ਦੇ ਵਿੱਚ ਨਹੀਂ।
ਬਾਬਾ ਸ਼੍ਰੀ ਚੰਦ ਦੇ ਡੇਰਿਆਂ ਨੂੰ ਤਾਂ ਇਹਨਾਂ ਨੇ ਆਧਾਰ ਬਣਾਇਆ ਹੋਇਆ ਰੋਟੀ ਚਲਾਉਣ ਦਾ।
ਬਾਬਾ ਸ਼੍ਰੀ ਚੰਦ ਦੇ ਡੇਰਿਆਂ ਨੂੰ ਤਾਂ ਇਹਨਾਂ ਨੇ ਬਣਾਇਆ ਹੋਇਆ ਰੋਟੀ ਚਲਾਉਣ ਦਾ।
ਇਹਨਾਂ ਵਿੱਚੋਂ ਬਹੁਤਿਆਂ ਦੀ ਬਾਂਗ ਡੋਰ ਜੋ ਹੈ ਉਹ ਹੋਰ ਕਿਸੇ ਤਾਕਤਾਂ ਦੇ ਹੱਥ ਵਿੱਚ ਹੈ।
ਬਹੁਤਿਆਂ ਦੀ ਬਾਗ ਡੋਰ ਜੋ ਹੈ ਉਹ ਹੋਰ ਕਿਸੇ ਤਾਕਤ ਦੇ ਹੱਥ ਵਿੱਚ ਹੈ।
ਇਹ ਤਾਂ ਕਠਪੁਤਲੀਆਂ ਹਨ।
ਪੁਤਲੀਆਂ ਹਨ।
ਖੁਲਾਸੇ ਕਰਾਂਗੇ ਸਾਰੇ ਇੱਕ ਇੱਕ ਕਰਕੇ।
ਕਰਾਂਗੇ ਸਾਰੇ ਇੱਕ ਇੱਕ ਕਰਕੇ, ਪਰ ਬਾਬਾ ਸ਼੍ਰੀ ਚੰਦ ਜੀ ਦੇ ਨਾਮ ਤੇ ਚਲਾ ਰਹੇ ਹਨ, ਉਹਨਾਂ ਨੇ ਆਪਣਾ ਫਰਜ਼ ਨਹੀਂ ਨਿਭਾਇਆ।
ਪਰ ਬਾਬਾ ਸ਼੍ਰੀ ਚੰਦ ਜੀ ਦੇ ਨਾਮ 'ਤੇ ਜੋ ਰੋਟੀ ਚਲਾ ਰਹੇ ਹਨ, ਉਹਨਾਂ ਨੇ ਆਪਣਾ ਫਰਜ਼ ਨਹੀਂ ਨਿਭਾਇਆ। ਉਹ ਸਿਰਫ ਪਖੰਡਵਾਦ ਦੇ ਵਿੱਚ ਰਹੇ, ਆਪਣੇ ਆਪ ਨੂੰ ਸਾਧ ਅਖਵਾਉਣ ਦੇ ਵਿੱਚ, ਫਕੀਰ ਅਖਵਾਉਣ ਦੇ ਵਿੱਚ, ਸਭ ਤੋਂ ਵੱਡਾ ਬ੍ਰਹਮ ਗਿਆਨੀ ਅਖਵਾਉਣ ਦੇ ਵਿੱਚ ਹੀ ਬਿਜ਼ੀ ਰਹੇ।
ਉਹ ਸਿਰਫ ਪਖੰਡਬਾਜ਼ ਦੇ ਵਿੱਚ ਰਹੇ, ਆਪਣੇ ਆਪ ਨੂੰ ਸਾਧ ਅਖਵਾਉਣ ਦੇ ਵਿੱਚ, ਫਕੀਰ ਅਖਵਾਉਣ ਦੇ ਵਿੱਚ, ਸਭ ਤੋਂ ਵੱਡਾ ਬ੍ਰਹਮ ਗਿਆਨੀ ਅਖਵਾਉਣ ਦੇ ਵਿੱਚ ਹੀ ਬਿਜ਼ੀ ਰਹੇ।
ਉਹਨਾਂ ਨੇ ਆਪਣੇ ਪਿਓ ਦੀ ਹੋ ਰਹੀ ਬੇਅਦਬੀ, ਆਪਣੇ ਪਿਓ ਦੀ ਹੋ ਰਹੀ ਬੇਇੱਜ਼ਤੀ, ਆਪਣੇ ਪਿਓ ਦੀ ਪੱਟੀ ਜਾ ਰਹੀ ਮਿੱਟੀ ਵੱਲ ਧਿਆਨ ਨਹੀਂ ਦਿੱਤਾ।
ਉਹਨਾਂ ਨੇ ਆਪਣੇ ਪਿਓ ਦੀ ਬੇਅਦਬੀ, ਆਪਣੇ ਪਿਓ ਦੀ ਹੋ ਰਹੀ ਬੇਇੱਜ਼ਤੀ, ਆਪਣੇ ਪਿਓ ਦੀ ਪੱਟੀ ਜਾ ਰਹੀ ਮਿੱਟੀ ਵੱਲ ਧਿਆਨ ਨਹੀਂ ਦਿੱਤਾ।
ਜਿਸ ਪਿਓ ਨੇ ਪੈਦਾ ਕੀਤਾ ਉਹਨੂੰ ਤਾਂ ਬਾਬਾ ਸ਼੍ਰੀ ਚੰਦ ਜੀ ਦੇ ਨਾਮ 'ਤੇ ਪੈਸਾ ਵੱਟ ਵੱਟ ਕੇ ਖਿਲਾ ਪਿਲਾ ਦਿੱਤਾ ਹੋਣਾ, ਕੋਠੀਆਂ ਕਾਰਾਂ ਮਹਿੰਗੀਆਂ ਸਭ ਕੁਛ ਲੈ ਕੇ ਦੇ ਦਿੱਤਾ।
ਪਿਓ ਨੇ ਪੈਦਾ ਕੀਤਾ, ਉਹਨੂੰ ਤਾਂ ਬਾਬਾ ਸ਼੍ਰੀ ਚੰਦ ਜੀ ਦੇ ਨਾਮ ਤੇ ਪੈਸਾ ਵੱਟ ਵੱਟ ਕੇ ਖਿਲਾ ਪਿਲਾ ਦਿੱਤਾ ਹੋਣਾ, ਕੋਠੀਆਂ ਕਾਰਾਂ ਮਹਿੰਗੀਆਂ ਸਭ ਕੁਛ ਲੈ ਕੇ ਦੇ ਦਿੱਤਾ।
ਲੇਕਿਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੋ ਫਕੀਰਾਂ ਦੇ ਫਕੀਰ, ਗੁਰੂਆਂ ਦੇ ਗੁਰੂ ਹੋਏ ਨੇ, ਪੀਰਾਂ ਦੇ ਪੀਰ ਹੋਏ ਨੇ, ਜਿਹਨੂੰ ਤਿੰਨੇ ਲੋਕ ਪੂਜਦੇ ਨੇ, ਉਸ ਨੂੰ ਵਿਚਾਰੇ ਨੂੰ ਉਹਦੇ ਨਾਮ 'ਤੇ ਖਾਂਦੇ ਰਹੇ।
ਲੇਕਿਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਫਕੀਰਾਂ ਦੇ ਫਕੀਰ, ਗੁਰੂਆਂ ਦੇ ਗੁਰੂ ਹੋਏ ਨੇ, ਪੀਰਾਂ ਦੇ ਪੀਰ ਹੋਏ ਨੇ, ਜਿਹਨੂੰ ਤਿੰਨੇ ਲੋਕ ਪੂਜਦੇ ਨੇ, ਉਸ ਨੂੰ ਵਿਚਾਰੇ ਨੂੰ ਉਹਦੇ ਨਾਮ ਤੇ ਖਾਂਦੇ ਰਹੇ।
ਦੇਖੋ, ਕੁਛ ਵੀ ਉਹਦੇ ਨਾਮ 'ਤੇ ਕਰ ਨਹੀਂ ਸਕੇ ਇਹ ਲੋਕ, ਕੁਛ ਵੀ ਯੋਗਦਾਨ ਉਹਦੇ ਜੀਵਨ ਦੇ ਵਿੱਚ, ਬਾਬਾ ਜੀ ਦੇ ਪ੍ਰਚਾਰ ਦੇ ਜੀਵਨ ਦੇ ਵਿੱਚ ਉਹਦੀ ਨਿੰਦਿਆ ਦੇ ਵਿਰੁੱਧ ਕੁਝ ਨਹੀਂ ਕਰ ਸਕੇ।
ਦੇਖੋ, ਕੁਛ ਵੀ ਉਹਦੇ ਨਾਮ ਤੇ ਕਰ ਨਹੀਂ ਸਕੇ ਇਹ ਲੋਕ, ਕੁਛ ਵੀ ਯੋਗਦਾਨ ਉਹਦੇ ਜੀਵਨ ਦੇ ਵਿੱਚ, ਬਾਬਾ ਜੀ ਦੇ ਪ੍ਰਚਾਰ ਦੇ ਜੀਵਨ ਦੇ ਵਿੱਚ ਕੁਝ ਨਹੀਂ ਕਰ ਸਕੇ।
ਇੱਕ ਫੋਕੀ FIR ਵੀ ਬਾਬਾ ਸ਼੍ਰੀ ਚੰਦ ਜੀ ਦੇ ਲਈ ਇਹ ਉਹਨਾਂ ਦੁਸ਼ਟਾਂ ਦੇ ਵਿਰੁੱਧ ਨਹੀਂ ਕਰਵਾ ਸਕੇ ਜਿਨ੍ਹਾਂ ਨੇ ਬਾਬਾ ਸ਼੍ਰੀ ਚੰਦ ਜੀ ਦੀ ਨਿੰਦਿਆ ਕੀਤੀ ਸੀ।
FIR ਵੀ ਬਾਬਾ ਸ਼੍ਰੀ ਚੰਦ ਜੀ ਦੇ ਲਈ ਇਹ ਉਹਨਾਂ ਦੁਸ਼ਟਾਂ ਦੇ ਵਿਰੁੱਧ ਨਹੀਂ ਕਰਵਾ ਸਕੇ ਜਿਨ੍ਹਾਂ ਨੇ ਬਾਬਾ ਸ਼੍ਰੀ ਚੰਦ ਜੀ ਦੀ ਨਿੰਦਿਆ ਕੀਤੀ ਸੀ।
ਹਾਂ, ਹੱਥ ਕੱਢ ਕੇ ਇੱਕ ਵੀਡੀਓ ਵੀ ਨਹੀਂ ਬਣਾ ਸਕੇ ਕਿ ਭਾਈ ਇਹਨੇ ਪ੍ਰਚਾਰ ਕੀਤਾ, ਮੈਂ ਇਹਦੇ ਵਿਰੁੱਧ ਹਾਂ, ਸੰਗਤ ਧਰਨਾ ਲਾਵੇ ਜਾ ਕੇ, ਇੱਕ ਧਰਨਾ ਵੀ ਨਹੀਂ ਲਾ ਸਕੇ।
ਹਾਂ, ਹੱਥ ਕੱਢ ਕੇ ਇੱਕ ਵੀਡੀਓ ਵੀ ਨਹੀਂ ਬਣਾ ਸਕੇ ਕਿ ਭਾਈ ਇਹਨੇ ਪ੍ਰਚਾਰ ਕੀਤਾ, ਮੈਂ ਇਹਦੇ ਵਿਰੁੱਧ ਹਾਂ, ਸੰਗਤ ਧਰਨਾ ਲਾਵੇ ਜਾ ਕੇ, ਧਰਨਾ ਵੀ ਨਹੀਂ ਲਾ ਸਕੇ।
ਤੁਹਾਨੂੰ ਸਮਝ ਨਹੀਂ ਆ ਰਹੀ ਸਾਧ ਸੰਗਤ ਜੀ, ਇੱਥੋਂ ਇਹਨਾਂ ਦੀ ਔਕਾਤ ਦਾ ਪਤਾ ਲੱਗਦਾ ਹੈ।
ਤੁਹਾਨੂੰ ਸਮਝ ਨਹੀਂ ਆ ਰਹੀ ਸਾਧ ਸੰਗਤ ਜੀ, ਇੱਥੋਂ ਇਹਨਾਂ ਦੀ ਔਕਾਤ ਦਾ ਪਤਾ ਲੱਗਦਾ ਹੈ।
ਇਹ ਕੋਈ ਸੱਚੇ ਸਾਧ ਨਹੀਂ ਹਨ ਜਿਹੜੇ ਬਾਬਾ ਸ਼੍ਰੀ ਚੰਦ ਜੀ ਲਈ ਅੜ ਨਹੀਂ ਸਕੇ, ਖੜ੍ਹ ਨਹੀਂ ਸਕੇ।
ਇਹ ਕੋਈ ਨਹੀਂ ਹਨ ਜਿਹੜੇ ਬਾਬਾ ਸ਼੍ਰੀ ਚੰਦ ਜੀ ਲਈ ਅੜ ਨਹੀਂ ਸਕੇ, ਖੜ੍ਹ ਨਹੀਂ ਸਕੇ, ਇਹ ਉਹਦੀ ਕਿਰਪਾ ਦੇ ਪਾਤਰ ਨਹੀਂ ਹਨ।
ਇਹ ਉਹਦੀ ਕਿਰਪਾ ਦੇ ਪਾਤਰ ਨਹੀਂ ਹਨ। ਉਹ ਕਿਰਪਾ ਨਹੀਂ ਕਰੇਗਾ ਇਹਨਾਂ 'ਤੇ।
ਉਹ ਕਿਰਪਾ ਨਹੀਂ ਕਰੇਗਾ ਇਹਨਾਂ ਤੇ।
ਇਹ ਤੁਹਾਡੇ ਦਿਮਾਗ ਦੇ ਵਿੱਚ ਗੱਲਾਂ ਬਿਠਾ ਦਿੱਤੀਆਂ ਗਈਆਂ ਹਨ ਇਹਨਾਂ ਨੇ ਪ੍ਰਚਾਰ ਕਰ ਕਰ ਕਿ ਅਸੀਂ ਸਭ ਤੋਂ ਨੇੜੇ ਹਾਂ, ਸਾਡੇ ਡੇਰੇ ਆਓ।
ਇਹ ਤੁਹਾਡੇ ਦਿਮਾਗ ਦੇ ਵਿੱਚ ਗੱਲਾਂ ਬਿਠਾ ਦਿੱਤੀਆਂ ਗਈਆਂ ਹਨ ਇਹਨਾਂ ਨੇ ਪ੍ਰਚਾਰ ਕਰ ਕਰ ਕਿ ਅਸੀਂ ਸਭ ਤੋਂ ਨੇੜੇ ਹਾਂ, ਸਾਡੇ ਡੇਰੇ ਆਓ।
ਇਹ ਸਿਰਫ ਲੁੱਟਣ ਦੇ ਢੰਗ ਹਨ।
ਸਿਰਫ ਲੁੱਟਣ ਦੇ ਢੰਗ ਹਨ, ਇਹ ਸਿਰਫ ਬਿਜ਼ਨਸ ਦੀਆਂ ਜਿਹੜੀਆਂ ਹਨ ਉਹ ਵਿਧੀਆਂ ਹਨ, ਡੇਰੇ ਚਲਾਉਣ ਦੀਆਂ ਵਿਧੀਆਂ ਹਨ।
ਇਹ ਸਿਰਫ ਬਿਜ਼ਨਸ ਦੀਆਂ ਜਿਹੜੀਆਂ ਹਨ ਉਹ ਵਿਧੀਆਂ ਹਨ, ਉਹ ਡੇਰੇ ਚਲਾਉਣ ਦੀਆਂ ਵਿਧੀਆਂ ਹਨ। ਉਹ ਕੋਈ ਉਹਦੇ ਵਿੱਚ ਸੱਚਾਈ ਨਹੀਂ ਹੈ ਕੋਈ।
ਉਹ ਕੋਈ ਸੱਚਾਈ ਨਹੀਂ ਹੈ।
ਉਹ ਜਿਹੜਾ ਡੇਰੇਦਾਰ ਹੈ, ਉਹ ਜਿਹੜਾ ਦੁਕਾਨਦਾਰ ਹੈ, ਉਹ ਆਪਣੀ ਦੁਕਾਨ ਨੂੰ ਹੀ ਚਲਾਉਂਦਾ ਹੈ ਕਿ ਸਭ ਤੋਂ ਵਧੀਆ ਬ੍ਰਾਂਡ ਦੀ ਜਿਹੜੀ ਜੀ ਵਸਤੂ ਹੈ ਉਹ ਮੇਰੇ ਕੋਲੇ ਹੋਵੇਗੀ ਪ੍ਰਾਪਤ।
ਡੇਰੇਦਾਰ ਹੈ, ਉਹ ਜਿਹੜਾ ਦੁਕਾਨਦਾਰ ਹੈ, ਉਹ ਆਪਣੀ ਦੁਕਾਨ ਵਧੀਆ ਬ੍ਰਾਂਡ ਦੀ ਜਿਹੜੀ ਮੇਰੇ ਕੋਲੇ ਹੋਵੇਗੀ।
ਇਸੇ ਤਰੀਕੇ ਨਾਲ ਇਹ ਜੋ ਪਖੰਡੀ ਹਨ, ਇਹ ਬੈਠੇ ਹਨ ਆਪਣੇ ਆਪਣੇ ਡੇਰਿਆਂ ਵਿੱਚ, ਆਖ ਰਹੇ ਹਨ ਕਿ ਸਭ ਜੇ ਕੋਈ ਮੰਗਾਂ ਪੂਰੀਆਂ ਕਰਨੀਆਂ ਤਾਂ ਸਾਡੇ ਕੋਲੇ ਆਓ।
ਤਰੀਕੇ ਨਾਲ ਇਹ ਪਖੰਡੀ ਹਨ, ਇਹ ਬੈਠੇ ਹਨ ਆਖ ਰਹੇ ਹਨ ਕਿ ਸਭ ਸਾਡੇ ਕੋਲੇ ਆਓ।
ਲੰਬੀ ਬਾਂਹ ਵਾਲਾ ਬਾਪੂ ਬੈਠਾ, ਲੰਬੀ ਬਾਂਹ ਵਾਲੇ ਬਾਪੂ ਲਈ ਤੂੰ ਕੀਤਾ ਕੀ ਹੈ ਜਿਹੜਾ ਤੇਰੇ ਕੋਲੇ ਬੈਠਾ?
ਲੰਬੀ ਬਾਂਹ ਵਾਲੇ ਬਾਪੂ ਕੀਤਾ ਕੀ ਹੈ ਜਿਹੜਾ ਤੇਰੇ ਕੋਲੇ ਬੈਠਾ? ਉਹ ਤੇਰੇ ਕੋਲੇ ਵਿਹਲਾ ਉਪਾਸਨਾ ਦੇ ਵਿੱਚ ਉਹਦਾ ਸਮਾਧੀ ਸਾਲ ਤੋਂ ਵਿਚਾਰਾ।
ਉਹ ਤੇਰੇ ਕੋਲੇ ਵਿਹਲਾ ਵਾ ਇੰਨਾ ਬੈਠਣ ਲਈ? ਅਕਾਲ ਪੁਰਖ ਦੀ ਉਪਾਸਨਾ ਦੇ ਵਿੱਚ ਉਹ ਤਾਂ ਸਮਾਧੀ ਸਥਿਤ ਆ 550 ਸਾਲ ਤੋਂ ਵਿਚਾਰਾ।
ਉਹ ਤਾਂ ਸਮਾਧੀ ਸਥਿਤ ਹੈ, ਜਿੱਥੇ ਜਾਣਾ ਹੁੰਦਾ ਸੀ ਉੱਡ ਕੇ ਚਲਿਆ ਜਾਂਦਾ ਸੀ।
ਉਹ ਤਾਂ ਸਮਾਧੀ ਸਥਿਤ ਹੈ, ਜਿੱਥੇ ਜਾਣਾ ਹੁੰਦਾ ਚਲਿਆ ਜਾਂਦਾ ਸੀ।
ਉਹ ਤਾਂ 151 ਸਾਲ ਉਮਰ ਜਗਤ ਦੇ ਵਿੱਚ ਭੋਗ ਕੇ ਅੱਜ ਫੇਰ ਜਿਉਂਦਾ।
51 ਸਾਲ ਉਮਰ ਜਗਤ ਦੇ ਵਿੱਚ ਭੋਗ ਕੇ ਅੱਜ ਫੇਰ ਜਿਉਂਦਾ, ਤੇਰੇ ਕੋਲੇ ਆ ਕੇ ਬੈਠ ਗਿਆ ਅਕਾਲ ਪੁਰਖ ਨੂੰ ਛੱਡ ਕੇ।
ਉਹ ਤੇਰੇ ਕੋਲੇ ਆ ਕੇ ਬੈਠ ਗਿਆ ਅਕਾਲ ਪੁਰਖ ਨੂੰ ਛੱਡ ਕੇ। ਇਹਨਾਂ ਪਖੰਡੀਆਂ ਨੇ ਬਾਬਾ ਸ਼੍ਰੀ ਚੰਦ ਜੀ ਦੀ ਸੰਪਰਦਾ ਦਾ ਸਿਰਫ ਨਾਮ ਵਰਤਿਆ।
ਪਖੰਡੀਆਂ ਨੇ ਬਾਬਾ ਸ਼੍ਰੀ ਚੰਦ ਜੀ ਦੀ ਸਿਰਫ ਨਾਮ ਵਰਤਿਆ।
ਅੱਜ ਬਾਬਾ ਸ਼੍ਰੀ ਚੰਦ ਜੀ ਦੀ ਜੋ ਮੁੱਖ ਸੰਪਰਦਾ ਹੈ, ਉਸਦੇ ਲਗਭਗ 85% ਡੇਰਿਆਂ ਤੇ ਜਾਂ ਤਾਂ ਅਣਮਤੀਆਂ ਦਾ ਕਬਜ਼ਾ ਹੋ ਗਿਆ ਹੈ, ਹੋਰ ਮਜ਼ਹਬਾਂ ਦਾ, ਹੋਰਾਂ ਦਾ ਹੀ ਹੋ ਗਿਆ ਹੈ।
ਅੱਜ ਬਾਬਾ ਸ਼੍ਰੀ ਚੰਦ ਜੀ ਦੀ ਜੋ ਸੰਪਰਦਾ ਹੈ, ਉਸਦੇ 85% ਡੇਰਿਆਂ ਤੇ ਜਾਂ ਤਾਂ ਅਣਮਤੀਆਂ ਦਾ ਕਬਜ਼ਾ ਹੋ ਗਿਆ ਹੈ, ਹੋਰ ਦਾ ਹੀ ਹੋ ਗਿਆ।
ਚਾਹੇ ਉਹ ਕੱਟੜ ਪੰਥ ਹੈ ਸਾਡਾ, ਉਸ ਦਾ ਕਬਜ਼ਾ ਹੈ, ਚਾਹੇ ਉਹ ਹਿੰਦੂ ਪੰਥ ਹੈ, ਉਸ ਦਾ ਕਬਜ਼ਾ ਹੋ ਚੁੱਕਾ ਹੈ।
ਚਾਹੇ ਉਹ ਦਾ ਕਬਜ਼ਾ ਹੈ, ਚਾਹੇ ਉਹ ਹਿੰਦੂ ਪੰਥ ਹੈ, ਉਸ ਦਾ ਕਬਜ਼ਾ ਹੋ ਚੁੱਕਾ ਹੈ।
ਬਾਬਾ ਸ਼੍ਰੀ ਚੰਦ ਜੀ ਦਾ ਤਾਂ ਕਿਤੇ ਹੈ ਹੀ ਨਹੀਂ ਨਾਮ, ਉਹਨਾਂ ਦਾ ਤਾਂ ਸਿਰਫ ਨਾਮ ਵਰਤਿਆ ਜਾ ਰਿਹਾ ਹੈ।
ਬਾਬਾ ਸ਼੍ਰੀ ਚੰਦ ਤੇ ਹੈ ਹੀ ਨਹੀਂ ਨਾਮ, ਸਿਰਫ ਨਾਮ ਵਰਤਿਆ ਜਾ ਰਿਹਾ ਹੈ।